ਉਹ ਹਿਲੇ ਵੇਂ ਗਰਾਂ ਜਦ ਲੋਕਾਂ ਉਹ ਕਾ ਕਰਾ ਰਹੇ ਨਾ ਉਹਨਾਂ ਦਾ ਗਾਂ چوئي جا دوڙا تھا دو منورتا چوئي جا ਨਾ ਮੈਂ ਤੁਹਾਡਾ ਕਿਥੋਂ ਦੇ ਰਹਿਣ ਵਾਲਾ ਮੇਰਾ ਨਾਮ ਪ੍ਰਕਾਸ਼ ਸਿੰਘ ਹਮਤਪੁਰੇ ਤੋਂ ਆਈ ਸੀ ਫਿਰ ਜਿਹੜਾ ਅੰਡਰਪ੍ਰਿਜ ਦੇ ਨੀਚੇ ਗੱਡੀ ਫਸੀ ਸੀ ਕਿੰਨੇ ਜਣੇ ਸੀ ਤੇ ਗੱਡੀ ਅਸੀਂ 4 ਜਣੇ ਸੀ ਗਈ ਕੀ ਕਾਰਨ ਪਤਾ ਨਹੀਂ ਲੱਗਿਆਗਾ ਪਾਣੀ ਵਾਲਾ ਸੀ ਗਈ ਸਾਨੂੰ ਪਤਾ ਹੀ ਨਹੀਂ ਸੀਗਾ ਵੇਤੇ ਪਾਣੀ ਇੱਥੇ ਇੰਨਾ ਖੜਾਗਾ ਫੋ ਗੱਡੀ ਬਾੜੀ ਮੜ ਕੇ ਬਸ ਇੱਕੇ ਤੰਮ ਵਿੱਚ ਚਲੀ ਗਈ ਮੁੜ ਕੇ ਵਾਪਸ ਮੁੜ ਕੋਈ ਨਹੀਂ ਉਹ ਕੋਣ ਕੋਣ ਸੀ ਵਿੱਚ ਮੈਂ ਸੀ ਗਈ ਮੇਰੇ ਮਾਸਟਰ ਜੀ ਸੀਗੇ ਨਾਲ ਦੋ ਸਿਸਟਰ ਸਿੰਘਾਂ ਮੇਰੇ ਕਾ ਉਹਨਾਂ ਦੇ ਹਾਲ ਕੀ ਲੱਗਾ ਠੀਕ ਹੈ ਹੁਣ ਤਾਂ ਕੱਢਿਆ ਕਿੰਨਾਂ ਨੇ ਜੀ ਜਿਹੜੇ ਆਮ ਲੋਕ ਹੈ ਉਹਨਾਂ ਨੇ ਕੱਢਿਆਗਾ ਲਗਦਾ ਨਹੀਂ ਅੱਜ ਜਿਹੜੀ ਨਗਰ ਨਿਗਮ ਦੀ ਲਾਹਰਪਰਵਾਈ ਸਾਹਮਣੇ ਆ ਰਹੀ ਹੈ ਤੁਸੀਂ ਮਸਾਂ ਬਚੇ ਹੋ। ਹਾਂਜੀ ਸਰ ਬਸਾਂ ਹੀ ਬਚਾਈ ਅਸੀਂ। ਕੀ ਲੋਕਾਂ ਨੂੰ ਕੇ ਕਹਾਉਂਗੇ? ਲੋਕਾਂ ਦਾ ਬਸ ਕੀ ਕਹਿਣਾ ਕਿ ਨਗਰ ਨਿਗਮ ਨੂੰ ਚਾਹੀਦਾ ਇਹਦੇ ਕੰਮ ਦਾ ਹੱਲ ਪਾਣੀ ਦਾ। ਜਾਨੀ ਮਾਨੇ ਨੂੰ ਨੁਕਸਾਨ ਤਾਂ ਨਹੀਂ ਹੋਇਆ। ਨਹੀਂ ਨਹੀਂ ਜਾਨੀ ਮਾਨੇ ਕੋਈ ਨੁਕਸਾਨ ਨਹੀਂ। ਗੱਡੀ ਦਾ ਨੁਕਸਾਨ ਹੋ ਗਿਆ ਅੱਡੀ ਜਿਹੜੀ ਪਾਣੀ ਚ ਡੁੱਬੀ ਖੜੀ ਆ। ਗੱਡੀ ਕਿਹੜੀ ਸਾਡੀ? ਆਰਟੀਕਾਈ। ਫਿਰ ਤੁਸੀਂ ਠੀਕ ਹੋ? ਹਾਂਜੀ ਪਰਿਵਾਰ ਸਭ ਠੀਕ ਹੈ ਸਰ। ਹਾਂਜੀ। ਕਦੇ ਪਹੁੰਚੋ ਕੀ ਸਥਿਤੀ ਹੈ? ਵਾਹੀ ਗੁਰਦਿੱਕਾ ਖਾਲਸਾ ਵਾਹੀ ਗੁਰਦਿੱਕੀ ਫਤ ਸਾਹਿਬ ਸ਼੍ਰੀ ਗੁਰਗਰਾ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਲੱਖ ਲੱਖ ਵਾਰ ਸ਼ੁਕਰਾਨਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਕਿਉਂਕਿ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸਾਰੇ ਹੀ ਸੇਵਾਦਾਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਚਾਹੇ ਕੋਈ ਰੇਲਵੇ ਵਾਲੀ ਡੈਕ ਬੋਡੀ ਹੋਵੇ ਚਾਹੇ ਨਹਿਰਾਂ ਵਾਲੀ ਹੋਵੇ ਜਾਂ ਰੋਡ ਐਕਸੀਡੈਂਟ ਤੇ ਜਾਂ ਇਦਾਂ ਦੀਆਂ ਜਣੀਆਂ ਐਵੇਂ ਕਟਮਾਵਾਂ ਹੁੰਦੀਆਂ ਉਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਮੈਂ ਧੰਨਵਾਦ ਕਰਦਾ ਹਾਂ ਸੱਚੇ ਪਾਤਸ਼ਾਹ ਦਾ ਜਿਨ੍ਹਾਂ ਨੇ ਸੇਵਾ ਬਖਸ਼ੀ ਆ ਅੱਜ ਮੀਂਹ ਦਾ ਕਹਿਰ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਦੇ ਕਹਿਰ ਦੇ ਹੋਣ ਦੇ ਜਿਆਦਾ ਕਰਕੇ ਕਿਉਂਕਿ ਜਿੱਥੇ ਤੁਸੀਂ ਹੁਣ ਵੀ ਵੇਖ ਰਹੇ ਆ ਮੇਰੇ ਕੋਲ 3 ਘੰਟੇ ਹੋ ਗਏ ਆ بارش ਹੱਟੀ ਨੂੰ ਰੇਲਵੇ ਰੋਡ ਦਾ ਆਪਾ ਬਤਮ ਸਿੰਘ ਦਾ ਮੰਜੇਸਟਰ ਕੋਰਡ ਦਾ ਸਾਰਾ ਪਾਣੀ ਹੈ ਉਹ ਬ੍ਰਿਜ ਦੇ ਥੱਲੇ ਆਉਂਦਾ ਕਿਉਂਕਿ ਓਵਰ ਬ੍ਰਿਜ ਦੇ ਥੱਲੇ ਆਉਣ ਦੇ ਕਾਰਨ ਜਿਹੜਾ ਕਿ ਰੇਲਵੇ ਟ੍ਰੈਕ ਜਿਹੜਾ ਉੱਪਰ ਚੱਲਦਾ ਪਿਆ ਇੱਥੇ ਵੱਡੀ ਮਾਤਰਾ ਦੇ ਵਿੱਚ ਜਿਹੜਾ ਅੱਜ ਕਿ ਪਾਣੀ ਜਮਾ ਹੋ ਗਿਆ ਸੀ 15 20 ਫੁੱਟ ਦੇ ਕਰੀਬ ਤੇ ਸਵੇਰ ਤੋਂ ਹੀ ਨਗਰ ਨਗਮ ਦੇ ਜਿਹੜੇ ਮੁਲਾਜ਼ਮਾਂ ਸਾਡਾ ਹਜੇ ਵੀ ਹੁਣ ਵੀ ਜਨਰੇਟਰ ਜੇ ਤੁਸੀਂ ਜਾ ਕੇ ਕੋਈ ਹਜੇ ਵੀ ਚੱਲ ਰਿਹਾ ਕਿਉਂਕਿ ਜਦੋਂ ਪਾਣੀ ਵੱਡੀ ਮਾਤਰਾ ਦੇ ਆਸ-ਪਾਸੋਂ ਏਰੀਆ ਦਾ ਜਿਹੜਾ ਕਿ ਇੱਕ ਤਾਂ ਦੇ ਕੱਤਰ ਹੁੰਦਾ ਵਾ ਤੇ ਫਿਰ ਪਾਣੀ ਨਿਕਲਣ ਨੂੰ ਟਾਈਮ ਲੱਗ ਜਾਂਦਾ ਮੈਂ ਅੱਜ ਸਵੇਰ ਤੋਂ ਹੀ ਕਹਿ ਸਕਦਾ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਪੁਆਇੰਟਾਂ ਦੇ ਉੱਤੇ ਆਪਣੀ ਜਿੰਨੀ ਵੀ ਮੈਂ ਸੇਵਾ ਕਰ ਸਕਦਾ ਜਾਂ ਜਿੰਨੀ ਵੀ ਡਿਊਟੀ ਮੈਂ ਕਰ ਸਕਦਾ ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ ਤੇ ਬਰਾਬਰ ਨਹੀਂ ਸਮਝਾ ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ ਨਾਤੇ ਇੱਕ ਸੇਵਾਦਾਰ ਹੋਣ ਦੇ ਨਾਤੇ ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਆਂ ਜਿਵੇਂ ਅੱਜ ਕੱਲ੍ਹ ਵੀ ਸਾਨੂੰ ਨਗਰ ਰ ਮਿਲਿਆ ਦੋ ਸਾਲਾਂ ਤੋਂ ਸੀਟ ਜੇ ਕਿ ਅਸੀਂ ਮੈਂ ਨਗਰਨਗਰ ਦੇ ਵਿੱਚ ਮੇਰ ਆ ਕਿਉਂਕਿ ਮੇਰ ਵਾਲਾ ਅਹੁਦਾ ਸੀ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਨੇ ਆ ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ ਸੇਵਾ ਵੀ ਉੱਥੇ ਹੀ ਹੁੰਦੀ ਆ ਕਿਉਂਕਿ ਸੇਵਾ ਸਿਮਰਨ ਇੱਕ ਐਬ ਜੀ ਦਾਤਾ ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਆ ਨਾ ਕਿਸੇ ਭੈਣ ਨੂੰ ਮਿਲ ਸਕਦੀ ਆ ਨਾ ਕਿਸੇ ਬੱਚੇ ਨੂੰ ਮਿਲ ਸਕਦੀ ਆ ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਆ ਸੇਵਾ ਵੀ ਉੱਥੇ ਹੀ ਸ਼ੋਭਦੀ ਆ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ ਤਾਂ ਕਿੰਨੇ ਜਣੇ ਕਾਰਜੇ ਸਵਾਰ ਸੀ ਉਹਨਾਂ ਦੀ ਹਾਲਤ ਕਿੱਦਾ ਬੜੀ ਮੁਸ਼ਕਲਤ ਨਾਲ ਬਾਹਰ ਘਟਿਆ ਗਿਆ ਉਹਨਾਂ ਨੂੰ ਦੱਸਣ ਦੇ ਮੁਤਾਬਕ ਆ ਵੀਰ ਦੀ ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰ ਨਿਕਸਾਂ ਤੋਂ ਬਚਤ ਹੋ ਗਈ ਆ ਜਿੱਥੇ ਸਾਡੀ ਡਿਊਟੀ ਬਣਦੀ ਆ ਅੱਜ ਜਿਹੜੀ ਕਿ ਹੁਣ ਨਗਰ ਨਗਰ ਕੌਂਗਮ ਦੇ ਸਯੋਗ ਦੇ ਸਾਡੀ ਕਿ ਫਾਰਵਗਟ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸਾਇਟੀ ਦੇ ਮੇਰੇ ਭਰਾ ਕਿਉਂਕਿ ਅਸੀਂ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ ਸਰਦੀ ਆ ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜੀਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ ਘਰਦਿਆਂ ਦਾ ਸਯੋਗ ਹੁੰਦਾ ਵਾ ਫੇਰ ਇਹ ਗੀਆਂ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ ਐਮਰਜੈਂਸੀ ਗੱ ਰੂਡ ਐਕਸੀਡੈਂਟ ਉਹ ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ ਤੇ ਉਸ ਦੀ ਮਦਦ ਦੇ ਨਾਲ ਇਹ ਵੀ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ ਤੇ ਪਰਿਵਾਰਕ ਮੈਂਬਰਾਂ ਦਾ ਅਸੀਂ ਹਮੇਸ਼ਾ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਅੱਗੇ ਕੋਈ ਵੀ ਭੈਣ ਭਰਾ ਹੋਵੇ ਆਪਦੇ ਘਰ ਵਿੱਚ ਖੁਸ਼ੀ ਜੀਵਨ ਬਤੀਤ ਕਰੇ ਕਿਉਂਕਿ ਮੈਂ ਜਿੱਥੇ ਕਲਕੱਤਾ ਕਿਉਂਕਿ ਨਗਰ ਨਗਮ ਦੇ ਮੁਲਾਜ਼ਮਾਂ ਵੱਲੋਂ ਵੀ ਸਾਡੀ ਤਾਂ ਮੈਂ ਬਸ ਕਰੀਬ ਕਹਿ ਸਕਦਾ ਵੀ 10-15 ਮਿੰਟ ਵਾਸਤੇ ਹੀ ਬੜਾ ਜੇ ਪਾਸੇ ਗਿਆ ਸੀ ਮੈਂ ਹੁਣ ਸੋਚਿਆ ਸੀ ਵੀ ਚਲੋ ਮੈਂ ਘਰੇ ਜਾ ਆਵਾਂ ਤੇ ਜਦੋਂ ਨਾਲ ਦੀ ਸਾਡੀ ਟੀਮ ਸਾਡੀ ਕੋਸ਼ਿਸ਼ ਕਰਨੀ ਪਈ ਸੀ ਸਾਡੀ ਤੁਸੀਂ ਦੇਖ ਹੀ ਰਹੇ ਹੋ ਜੀ ਮੇਰੇ ਖ ਅਲਗਵਾ ਜੀ ਕਰੀਬ ਪੌਣੇ ਕ ਘੰਟਾ ਲੱਗ ਗਿਆ ਗੱਡੀ ਕੱਢਣ ਨੂੰ ਕਿਉਂਕਿ ਸਾਨੂੰ ਪ੍ਰੋਪਰ ਜਗ੍ਹਾ ਨਹੀਂ ਮਿਲ ਰਹੀ ਸੀ ਸੰਗਲਨੀ ਵਿੱਚ ਉਹਦੀ ਨਿਕਲ ਰਹਿ ਖ ਸੀ ਕੁੰਡੇ ਦੇ ਵਿੱਚ ਦੀ ਕਿਉਂਕਿ ਪਾਣੀ ਵੀ ਡੂੰਗਾ ਸੀਗੀ ਤੇ ਉਹਦੇ ਕਰਕੇ ਥੋੜੀ ਜੀ ਮਸ਼ਾ ਤਾਂ ਆ ਗਈ ਤੇ ਜੇ ਵੱਲੋਂ ਸਵਾਲ ਕੀਤੇ ਜਾ ਰਹੇ ਕਿ ਨਗਰਪਿੰਡ ਦੀ ਲਾਹ ਪਰਵਾਈ ਹੈ ਪਰ ਤੁਸੀਂ ਮੌਕੇ ਤੇ ਪਹੁੰਚ ਕੇ ਜਿਹੜੀ ਇਹ ਵੱਡਾ ਹਾਸਾ ਹੋਂ ਤੋਂ ਬਚਾ ਲਈਏ ਦੇਖੋ ਜੀ ਨਗਰ ਨਗਨ ਦੀ ਤਾਂ ਪ੍ਰਵਾਹ ਮੈਥੋਂ ਤਾਂ ਕਹਿੰਦਾ ਜਦੋਂ ਹੁਣ ਪਹਾੜਾਂ ਦੇ ਪਹਾੜੀ ਏਰੀਆ ਦੇ ਵਿੱਚ ਤੁਸੀਂ ਵੇਖਦੇ ਆ ਕਦੇ ਬੱਦਲ ਫਟ ਜਾਂਦਾ ਜਾਂ ਕਿਤੇ ਭਾਰੀ بارش ਹੋ ਜਾਂਦੀ ਜਾਨੀ ਨੁਕਸਾਨ ਹੋ ਜਾਂਦੇ ਆ ਉਥੇ ਕੀ ਉਥੇ ਨਗਰ ਨਗ ਮੈਠਾ ਵਾ ਪਾਣਾ ਨੇ ਵਿੱਚ ਜੋ ਇੱਥੇ ਤੇ ਗੱਲ ਕਰਦੇ ਜੇ ਨਗਰ ਨਗ ਦੀ ਡਿਊਟੀ ਜਿੱਥੇ ਬਣਦੀ ਆ ਐਡੀ ਭਾਰੀ ਮਾਤਰਾ ਜੇ بارش ਹੋਈ ਹੋਊਗੀ ਸਾਰਾ ਸ਼ਹਿਰ ਦਾ ਪਾਣੀ ਇੱਕ ਥਾਂ ਤੇ ਜਾਂ ਕਤਰ ਹੋ ਗਿਆ ਤੇ ਉਹ ਚ ਨਗਰ ਨਗ ਦਾ ਕੀ ਹੈ ਦੋਸ਼ ਆ ਜੇ ਨਗਰ ਨਗ ਦਾ ਦੋਸ਼ ਆ ਤੁਸੀਂ ਮੈਨੂੰ ਇੱਕੋ ਹੀ ਦੱਸਦੇ ਸ਼ਹਿਰ ਤੋਂ ਤਨ ਦੇ ਨਾਲ ਡਿਊਟੀ ਕਰ ਰਿਆ ਵਾਂ ਸ਼ਹਿਰ ਦੇ ਬੂਟਾ ਬੂਟ ਵੀ ਨਹੀਂ ਪਾਇ ਬੂਟ ਵੀ ਮੈਂ ਹੁਣ ਸ਼ਾਮ ਨੂੰ ਪਾਈ ਸੀਗੇ ਵੀ ਵਾਣ ਮੈਂ ਘਰੇ ਜਾਣਾ ਵਾਂ ਤੇ ਆ ਹੁਣ ਦੁਬਾਰਾ ਫਿਰ ਤੁਸੀਂ ਦੇਖ ਲਓ ਉੱਤੋਂ ਤੋਂ ਥੱਲੇ ਤੱਕ ਤੇ ਸਾਰੇ ਪਾਣੀ ਨਾਲ ਭਿੱਜੇ ਹੋਏ ਆ ਜੇ ਹਜੇ ਵੀ ਕਹਿੰਦੇ ਜੀ ਜਿਨ੍ਹਾਂ ਨੇ ਲਾਂਤਾਂ ਦੇਣੀਆਂ ਤਾਂ ਲਾਂਤਾਂ ਲਈ ਜਾਣ। ਇੱਕ ਹੋਰ ਗੱਲ ਸੁਣਨ ਵਾਲੀ ਗੱਲ ਆ ਵੀ। ਉਹ ਬੋਰ ਸਰਦਾ ਹੋਇਆ ਵੇ ਜੀ ਟਿਊਬਲ ਚੱਲ ਰਿਹਾ ਜਨਰੇਟਰ ਵੀ ਚੱਲ ਰਿਹਾ ਫੇਰ ਮੈਡਿਕਲ ਵੀ ਰੁਕਿਆ ਜਾ ਰਿਹਾ ਉਹਨਾਂ ਨੇ ਵੀ ਭਾਈ ਇੱਥੇ ਗੱਡੀ ਨਹੀਂ ਲੱਗ ਜਾਨੀ ਉੱਥੇ ਕਿਉਂ ਨਹੀਂ ਜਦੋਂ ਹੁਣ ਦੇਖੋ ਜੀ ਕੋਈ ਵੀ ਬੰਦਾ ਜੇ ਹੁਣ ਮੈਂ ਜਦੋਂ ਸਵੇਰੇ ਆਇਆ ਇੱਥੇ ਦੋ ਆਦਮੀ ਮੋਟਰਸਾਈਕਲ ਨੌਜਵਾਨ ਵੀਰ ਖੜੇ ਕਰਕੇ ਵਿੱਚ ਨਹੀਂ ਜਾਣ ਵੀ ਦੇ ਸੋਹਣੇ ਨੌਣ ਵਾਲੀਆਂ ਜਿੱਦਾਂ ਵੀ ਇਹ ਤਿਕਨਸ ਬੋਰਡ ਆ ਜਾਂ ਕੇ ਪੁਲ ਬਣਿਆ ਵਿਆ ਇਹ ਵੀ ਨੌਣ ਵਾਲਾ ਇਹ ਲੋਕ ਜਾਣ ਬੁੱਝ ਕੇ ਖੱਜਲ ਕਰਦੇ ਆ ਲਾਹ ਤਾਂ ਦਿੰਦੇ ਆ ਜਦੋਂ ਜਦੋਂ ਬੰਦਾ ਮੈਂ ਦੱਸਦਾ ਜਦੋਂ ਬੰਦਾ ਮਰਿਆ ਪਿਆ ਹੁੰਦਾ ਉਦੋਂ ਕਹਿੰਗੇ ਜੀ ਬਹੁਤ ਸੋਹਣੇ ਕਾਰਜ ਕਰਦਾ ਜਦੋਂ ਬੰਦਾ ਜਿੰਦਾ ਆ ਵਾ ਸੇਵਾ ਨੂੰ ਸਮਰਪਤਾ ਤਾਂ ਉਦੋਂ ਕਿਉਂ ਨਹੀਂ ਤੁਸੀਂ ਕਹਿੰਦੇ ਯਾਰ ਇੱਕ ਮੁੱਖ ਵਿੱਚ ਹੀ ਬੋਲਿਆ ਤੁਸੀਂ ਕਹਿਣਾ ਯਾਰ ਬਹੁਤ ਸੋਹਣੇ ਕਾਰਜ ਕਰਦਾ ਇਹ ਸਾਡੇ ਜਿਹੜੇ ਭਰਾ ਵਾ ਇਹਨਾਂ ਦਾ ਉਤਸ਼ਾਹ ਬਣੇ ਵੀ ਇਹ ਸੇਵਾ ਨੂੰ ਸਮਰਪਤਾ ਜੇ ਮਾਰੇ ਪੈਦੀ ਤੁਸੀਂ ਲਾਹ ਪਾਉਂਦੇ ਨਹੀਂ ਜੇ ਮਰੇ ਪੈਰੇ ਜਾ ਕੇ ਕਿ ਸ਼ਰਧਾਂਜਲੀ ਦਮੋਂਗੇ ਤੁਸੀਂ ਜਾ ਕੇ ਉੱਥੇ ਕਹੋਗੇ ਜੀ ਬਹੁਤ ਸੁਣਿਆ ਕਰ ਫੇਰ ਕਿਨੇ ਵੇਖਣਿਆ ਬਸ ਇਹੀ ਗੱਲ ਦੋਸਤ